ਸਾਦਾ ਪਹਿਲਾ ਗਾਣਾ ਦੂਜਾ ਦੂਜਾ ਰੱਖਣਾ ਯਾਰ, ਮਜ਼ਾ ਆਵੇ ਥੋੜਾ। ਸਾਦਾ ਜੈ ਕਾਲੀ ਕਲਕੱਤੇ ਵਾਲੀ ਸਰਗਰੀ ਭਲੀ ਗਰੇ ਗਰੇ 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 ਭਲੀ ਗਰੇ ਗਰੇ। ਜਿਹੜੀਆਂ ਐਸੀਆਂ ਭੇਟਾਂ ਬਣਾਤੀਆਂ ਸ਼ਾਹਕੋਟੀ ਸਾਹਿਬ ਨੇ। ਮਾਈ ਜੀ, ਮੇਰੇ ਡੈਡੀ ਉਸਤਾਦ ਪੂਰਨ ਸ਼ਾਹਕੋਟੀ ਸਾਹਿਬ। ਆਹ ਹੁੰਦੀ ਗੱਲ, ਬਿਨਾਂ ਤਾੜੀਆਂ ਕਹੇ ਤੋਂ ਤਾੜੀਆਂ ਵੱਜ ਜਾਣੀਆਂ ਚਾਹੀਦੀਆਂ। ਇਦਾਂ ਦਾ ਨਾਮ ਬਣਾਉਣਾ ਚਾਹੀਦਾ ਜਿਹੜਾ ਸਾਡਾ ਸਾਡਾ ਕਦੀ ਨਹੀਂ ਬਣ ਸਕਦਾ। ਉਹ ਉਸਤਾਦ ਲੋਕ ਨੇ, ਮੇਰੇ ਫਾਦਰ ਨੇ, ਇਸ ਕਰਕੇ ਨਹੀਂ ਮੈਂ ਕਹਿ ਰਿਹਾ, ਕਿਉਂਕਿ ਉਹ ਹੈ ਉਸਤਾਦ। ਉਹਨਾਂ ਨੂੰ ਰੱਬ ਨੇ ਪੈਦਾ ਹੀ ਉਸਤਾਦ ਕੀਤਾ ਹੈ। ਤੇ ਇਹ ਜਿਹੜਾ ਅਸੀਂ ਗੱਲ ਕਰ ਰਹੇ ਸੀ ਮੈਂ ਤੇ ਰਮਨ ਭਾਜੀ, ਕਿ ਉਸਤਾਦ ਜਿਹੜਾ ਜੁੜਦਾ ਹੈ ਕਿਸੇ ਦੇ ਨਾਂ ਦੇ ਨਾਲ, ਇਹ ਕੋਈ ਬਹੁਤ ਕਰਮਾਂ ਵਾਲਾ, ਭਾਗਾਂ ਵਾਲਾ ਹੀ ਹੁੰਦਾ ਜਿਹਦੇ ਨਾਂ ਦੇ ਨਾਲ ਉਸਤਾਦ ਜੁੜ ਜਾਂਦਾ। ਨਹੀਂ ਤਾਂ ਇੱਥੇ ਬੜੇ ਸਾਰੇ ਲੋਕੀ ਆਏ, ਕੰਮ ਕਰਕੇ ਚਲੇ ਗਏ, ਉਹਨੂੰ ਕਿਸੇ ਨੇ ਉਸਤਾਦ ਨਹੀਂ ਕਿਹਾ। ਉਸਤਾਦ ਪੂਰਨ ਸ਼ਾਹਕੋਟੀ ਸਾਹਿਬ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਹਨਾ, ਉਸਤਾਦ ਗੁਲਾਮ ਅਲੀ ਖਾਨ ਸਾਹਿਬ। ਨਹੀਂ, ਮੈਂ ਤਾਂ ਗਰੀਬ ਮਾਸਟਰ ਸਲੀਮ। ਜੈ ਕਾਲੀ ਜੈ ਕਾਲੀ ਕਾਲ ਕਾ, ਕਾਲੇ ਖੱਪਰ ਵਾਲੀ ਕਾਲ ਕਾ, ਦੁਸ਼ਟੋਂ ਕੋ ਤੂੰ ਚੁਨ ਚੁਨ ਮਾਰੇ, ਭਗਤੋਂ ਕੀ ਰਖਵਾਲੀ ਕਾਲ ਕਾ। ਇੱਕ ਨਵੀਂ ਭੇਟ ਕੀਤੀ ਹੈ ਕਾਲੀ ਮਾਤਾ ਦੀ ਬੜੇ ਚਿਰਾਂ ਬਾਅਦ। ਮੇਰਾ ਖਿਆਲ ਇੱਕੋ ਹੀ ਭੇਟ ਜੈ ਕਾਲੀ ਕਲਕੱਤੇ ਵਾਲੀ ਗਾਈ ਅਸੀਂ ਮਾਤਾ ਰਾਣੀ ਜੀ ਦੀ, ਹਨਾ, ਇੱਕੋ ਹੀ ਭੇਟ ਗਾਈ ਆਪਾਂ ਕਾਲੀ ਮਾਤਾ ਜੀ ਦੀ, ਉਸ ਤੋਂ ਬਾਅਦ ਆਪਾਂ ਭੇਟ ਕੀਤੀ ਨਹੀਂ। ਪਰ ਦੇਖੋ ਇਹ ਵੀ ਉਹਦਾ ਹੀ ਹੈ, ਉਹਦੀ ਮਰਜ਼ੀ ਹੈ। ਕਿੰਨੇ ਸਾਲ ਹੋ ਗਏ ਸਾਨੂੰ ਗਾਉਂਦਿਆਂ ਨੂੰ ਭੇਟਾਂ, ਮੈਂ ਪੰਤਾਲੀ ਸਾਲ ਦਾ ਹੋ ਗਿਆ, ਗਾਉਂਦਿਆਂ ਮੈਨੂੰ ਹੋ ਚੱਲੇ ਆ ਅਠੱਤੀ ਕੇ ਸਾਲ ਹੈ, ਤੇ ਭੇਟਾਂ ਮੈਂ ਸ਼ੁਰੂ ਕਰ ਦਿੱਤੀ ਸੀ ਅੱਜ ਤੋਂ ਪੱਚੀ ਕੇ ਸਾਲ ਪਹਿਲਾਂ, ਤੇ ਉਦੋਂ ਗਾਈ ਸੀ ਜੈ ਕਾਲੀ ਕਲਕੱਤੇ ਵਾਲੀ। ਨਹੀਂ, ਉਸ ਤੋਂ ਵੀ ਪਹਿਲਾਂ, YouTube ਤੋਂ ਬਾਅਦ ਚ ਆਈ ਨਾ ਭਾਜੀ, ਉਦੋਂ YouTube ਹੁੰਦਾ ਨਹੀਂ ਸੀ, ਉਦੋਂ ਸੀਡੀਆਂ ਚੱਲਦੀਆਂ ਹੁੰਦੀਆਂ ਸੀ, ਸੀਡੀਜ਼ ਚੱਲ, ਕੰਪੈਕਟ ਡਿਸਕ ਜਿਹਨੂੰ ਕਹਿੰਦੇ ਸੀ। ਤੇ ਮੇਰੇ ਡੈਡੀ ਤੇ ਮੇਰਾ ਚਾਚਾ ਅਸੀਂ ਥੱਲੇ ਗਾ ਵਜਾ ਰਹੇ ਆਪਣੇ ਮਿਊਜ਼ਿਕ ਰੂਮ 'ਚ। ਭਾਜੀ ਦੋ ਮਿੰਟ ਭਾਜੀ ਇੱਥੇ ਰੱਖ ਦਿਓ ਪਾਣੀ, ਆਪੇ ਲੈ ਲੈਣਾ ਉਹਨਾਂ ਨੇ, ਮੈਨੂੰ ਫੜਾਓ, ਮੈਂ ਤੁਹਾਨੂੰ ਦੱਸਾਂ। ਦੇਖੋ ਤੁਸੀਂ ਮੇਰਾ ਲਿਆ ਨਾ, ਮੈਂ ਇੱਧਰ ਲੈ ਲਿਆ ਪਾਣੀ, ਹਨਾ, ਇਦਾਂ ਉਹਨਾਂ ਨੇ ਆਪੇ ਲੈ ਲੈਣਾ। ਲਵ ਲਿਆਓ। ਗੱਲ ਬੜੀ ਕੀਮਤੀ ਕਰ ਰਹੇ ਕਿਉਂਕਿ ਗੱਲ ਦਾ ਕੋਈ ਮੁੱਲ ਨਹੀਂ, ਇਹ ਜਿਹੜੀ ਗੱਲ ਹੈ। ਮੈਂ ਤੇ ਮੇਰਾ ਛੋਟਾ ਭਰਾ ਪੇਜੀ, ਅਸੀਂ ਆਪਣੇ ਮਿਊਜ਼ਿਕ ਰੂਮ 'ਚ ਥੱਲੇ ਜਿੱਥੇ ਸਾਡਾ ਸਟੂਡੀਓ ਆ, ਦੇਖਿਆ ਮੇਰੀ ਗੱਲ ਦਾ ਸਾਰਾ ਹੋਰ ਹੀ ਖਰਾਬ ਹੀ ਕਰਤਾ ਸਿਸਟਮ। ਬਹਿ ਜਾ ਭਰਾਵਾ ਕਿਸੇ ਪਾਸੇ। ਮੈਂ ਤੇ ਮੇਰਾ ਛੋਟਾ ਭਰਾ ਪੇਜੀ ਅਸੀਂ ਗਾ ਵਜਾ ਰਹੇ ਤੇ ਉੱਤੋਂ ਦੋਨੋਂ ਹੀ ਭਰਾ ਆਏ। ਅਸੀਂ ਥੱਲੇ ਦੋਨੋਂ ਭਰਾ ਗਾ ਵਜਾ ਰਹੇ, ਅਸੀਂ ਜੀ ਬਣੇ ਹੋਏ ਜੀ ਬੜਾ ਬਥੇਰਾ ਜੀ, ਮਤਲਬ ਮਤਲਬ ਐ ਜੀ ਠੀਕ ਹੈ। ਉੱਤੋਂ ਆਏ ਦੋਵੇਂ ਜਾਣੇ, ਹੈ ਭਾਜੀ, ਚਾਚਾ ਰੇਸ਼ਮ ਤੇ ਮੇਰੇ ਡੈਡੀ। ਤੇ ਉਹ ਮੇਰੇ ਰੂਮ 'ਚ ਜਦੋਂ ਆਏ ਨਾ, ਉਹਨਾਂ ਨੇ ਬੂਹਾ ਖੜਕਾਇਆ ਵੀ ਨਹੀਂ, ਉਹਨਾਂ ਨੇ ਉੱਥੇ ਹੀ ਖੋਲ ਕੇ ਐਂ ਕਰਕੇ ਕਹਿੰਦੇ, ਹੈਲੋ ਚਾਚਾ ਮੇਰਾ, ਓਏ ਸ਼ੀਮੇ, ਓਏ ਪੇਡੀ, ਹਾਂਜੀ, ਓਏ ਤੁਹਾਡੇ ਪਿਓ ਨੇ ਤੁਹਾਡੇ ਲਈ ਇੱਕ ਐਸੀ ਚੀਜ਼ ਬਣਾਈ, ਤੁਹਾਨੂੰ ਉਮਰ ਭਰ ਦੀਆਂ ਰੋਟੀਆਂ ਮਿਲਣਗੀਆਂ ਪੁੱਤ। ਮੈਂ ਕਿਹਾ ਅੱਛਾ ਜੀ, ਤਾਂ ਬੰਦ ਕਰ ਸਾਰਾ ਕੁਛ। ਬੰਦ ਕਰਾ ਕੇ ਸਾਡੇ ਤੋਂ ਵਾਜਾ ਮੇਰੇ ਡੈਡੀ ਨੂੰ, ਮੇਰਾ ਚਾਚਾ ਮੇਰਾ ਚਾਚਾ ਵੀ ਮੇਰੇ ਡੈਡੀ ਨੂੰ ਉਸਤਾਦ ਜੀ ਕਹਿੰਦਾ, ਕਹਿੰਦਾ ਉਸਤਾਦ ਜੀ ਜਰਾ ਵਾਜਾ ਤਾਂ ਫੜੋ। ਚਾਚਾ ਰੇਸ਼ਮ ਕਹਿੰਦਾ ਉਸਤਾਦ, ਨਾਲੇ ਭਰਾ ਵੀ ਸੀ ਨਾ, ਭਰਾ ਵੀ ਹੈ ਤੇ ਨਾਲੇ ਉਸਤਾਦ ਵੀ ਹੈ, ਤੇ ਉਹ ਦੋਨੋਂ ਰਲ ਕੇ ਉਸਤਾਦ ਵਾਜਾ ਤਾਂ ਫੜ ਜਰਾ ਤੇ ਸੁਣਾ ਜਰਾ ਬੱਚਿਆਂ ਨੂੰ ਕੀ ਬਣਾਇਆ। ਤੇ ਲਿਆ ਪੇਜੀ ਮੈਨੂੰ ਫੜਾ ਢੋਲਕ। ਤੇ ਜਦੋਂ ਢੋਲਕ ਢੋਲਕ ਚਾਚੇ ਨੇ ਫੜੀ ਤੇ ਜਿਹੜੀ ਜਿਹੜੀ ਚੀਜ਼ ਉਹਨਾਂ ਨੇ ਬਣਾਈ ਸੀ ਸਾਡੇ ਲਈ ਉਹ ਕੀ ਸੀ? ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ। ਅਸੀਂ ਸ਼ੁਰੂ ਕਰ ਦਿੱਤਾ। ਮੈਂ ਕਿਹਾ ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ। ਕਹਿੰਦੇ ਏਦਾਂ ਨਹੀਂ ਓਏ ਸ਼ਾਹਕੋਟੀ ਸਾਹਿਬ, ਕਹਿੰਦੇ ਏਦਾਂ ਨਹੀਂ, ਜਿੱਦਾਂ ਦਾ ਉਹਨਾਂ ਦਾ ਰੂਪ ਹੈ ਤੇਰਾ ਸੁਰ ਵੀ ਉਦਾਂ ਹੋਣਾ ਚਾਹੀਦਾ, ਭੇਟ ਦੀ ਪ੍ਰੈਜੈਂਟੇਸ਼ਨ ਵੀ ਉਦਾਂ ਹੀ ਹੋਣੀ ਚਾਹੀਦੀ। ਮੈਂ ਕਿਹਾ ਜੀ ਅੱਛਾ ਜੀ। ਕਹਿੰਦੇ ਕਿੱਦਾਂ? ਕਹਿੰਦੇ ਜੈਕਾਰਾ ਕਾਲੀ ਕਲਕੱਤੇ ਵਾਲੀ ਦਾ। ਤੁਹਾਡਾ ਜੈਕਾਰਾ ਵੀ ਉਦਾਂ ਦਾ ਹੀ ਹੋਣਾ ਚਾਹੀਦਾ। ਜੈਕਾਰਾ ਕਾਲੀ ਕਲਕੱਤੇ ਵਾਲੀ ਦਾ। One two three four. ਜੈ ਕਾਲੀ ਕਲਕੱਤੇ ਵਾਲੀ ਸਰ ਵਾਲੇ ਸਰ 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 ਸਰ ਵਾਲੇ ਸਰ। ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ। ਜੈ ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ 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 ਜੈ। ਤੇਰਾ ਮਾਰੀ ਜਾਵੇ ਕਾਲੀ, ਜੈ ਕਾਲੀ, ਜੈ ਕਾਲੀ ਕਾਲੀ। ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ। ਜੈ ਹੋ, ਜੈ ਹੋ, ਜੈ ਹੋ, ਜੈ ਹੋ। ਬਲਾ ਬਲਾ ਕਮਲ ਕਥਾ ਬਲਾ ਬਲਾ ਕਮਲ ਕਥਾ ਕਮਲ ਕਥਾ ਕਮਲ ਕਥਾ। ਗਾਣੇ ਨੂੰ ਡਰਨ ਦੀ ਆ, ਗਾਣੇ ਨੂੰ ਡਰਨ ਦੀ। ਹੁਣ ਹੁਣ ਇਸ ਭੇਟ 'ਚ ਇੰਨੀ ਲੈ 'ਚ ਇੰਨੀ ਤੇਜ਼ ਬੀਟ ਹੈ, ਇਹਦੇ 'ਚ ਹਰਕਤ ਮੁਰਕੀ ਕਰਨੀ। ਗਾਣੇ ਨੂੰ ਡਰਨ ਦੀ ਮਾਲਾ ਜੱਚਦੀ, ਬਾਜੂਆਂ ਭੁਜਾਵਾਂ ਵਾਲਾ ਲਹਿੰਗਾ ਪਾ ਕੇ ਗੱਜਦੀ। ਗਾਣੇ ਨੂੰ ਡਰਨ ਦੀ ਮਾਲਾ ਜੱਚਦੀ, ਬਾਜੂਆਂ ਭੁਜਾਵਾਂ ਵਾਲਾ ਲਹਿੰਗਾ ਪਾ ਕੇ ਗੱਜਦੀ। ਨੈਣਾਂ ਵਿੱਚ ਕਹਿਣਾ ਦੀ ਲਾਂਦੀ, ਜੈ ਕਾਲੀ, ਜੈ ਕਾਲੀ ਕਾਲੀ। ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ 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 ਜੈ।
ਹੁਣ ਇੰਨੀ ਮਿਹਨਤ ਕਰਦੇ ਆ ਅੰਕਿਤ ਭਾਈ, ਥੋੜੇ ਪੈਸੇ ਤਾਂ ਜ਼ਿਆਦਾ ਲੈਣੇ ਬਣਦੇ ਹੀ ਆ ਨਾ, ਉਹਦੇ ਵੀ ਬਣਦੇ ਆ। ਬਣਦੇ ਕਿ ਨਹੀਂ? ਬੋਲੋ ਹਾਂਜੀ ਕਿ ਨਾ ਜੀ? ਬਣਦੇ ਆ? ਹਾਂ ਠੀਕ। ਸੁਣ ਰਹੇ ਜੇ? ਗਵਾਹ ਜੇ ਤੁਸੀਂ। ਇੱਕ ਵਾਰ ਸਰਦਾਰ ਅਲੀ ਸਾਹਿਬ ਦੇ ਨਾਂ ਤੇ ਤਾੜੀਆਂ ਮਾਰੋ ਜ਼ਰਾ ਦੱਬ ਕੇ। ਸਾਡੇ ਮੁੰਡੇ, ਸਾਡੇ ਬੱਚੇ, ਪਰ ਕਈ ਜਗ੍ਹਾ ਪੈਸਿਆਂ ਪੂਸਿਆਂ ਦੀ ਗੱਲ ਨਹੀਂ ਹੁੰਦੀ, ਮੈਂ ਤਾਂ ਵੈਸੇ ਹਸਾਉਂਦਾ ਰਹਿੰਦਾ। ਕਈ ਜਗ੍ਹਾ ਸਿਰਫ ਪਿਆਰ ਦੀ, ਮੁਹੱਬਤ ਦੀ ਗੱਲ ਹੁੰਦੀ ਹੈ।
ਮੁਕੇਸ਼।
ਅੱਛਾ ਜੀ, ਚਾਹੁੰਦਾ ਕੀ ਹੈ? ਮੁਕੇਸ਼ ਅਨਾਇਤ ਦਾ ਕੀ ਲੱਗਦਾ ਤੂੰ? ਮੁਕੇਸ਼ ਅਗਨੀਹੋਤਰੀ ਸਾਹਿਬ, ਸਾਡੇ ਸੀਐਮ ਸਾਹਿਬ, ਡਿਪਟੀ ਸੀਐਮ ਸਾਹਿਬ ਫਰੋਮ ਹਿਮਾਚਲ ਪ੍ਰਦੇਸ਼, ਸਾਡੇ ਉਹ ਜੀਜਾ ਜੀ ਨੇ ਉੱਥੋਂ ਦੇ ਸੀਐਮ, ਡਿਪਟੀ ਸੀਐਮ ਸਾਹਿਬ, ਉਹਨਾਂ ਦੇ ਪਿੰਡ ਤੋਂ। ਸ਼ੁਕਰੀਆ, ਮਿਹਰਬਾਨੀ ਜੀ, ਪਲੀਜ਼ ਪਲੀਜ਼। ਇੱਕ ਤਾਂ ਐਵੇਂ ਪੰਤਾਲੀ ਸਾਲ ਦੱਸ ਪਏ ਨੇ, ਜਿਹੜਾ ਵੀ ਆਉਂਦਾ ਉਹ ਬਜ਼ੁਰਗ ਹੀ ਸਮਝ ਲੈਂਦਾ। ਜਦੋਂ ਰੂਪ ਹੋ ਅਰੇ ਇੱਕ ਦੋ ਤਿੰਨ ਚਾਰ ਦੋ ਤਿੰਨ ਚਾਰ।